ਤੈਨੂੰ ਕੱਢਿਆ ਠੀਕ ਆ ਤੂੰ ਤੂੰ ਕੀ ਮੈਨੂੰ ਗਾਲ ਕੱਢਿਆ ਕਿਨੂੰ ਤੈਨੂੰ ਗਾਲ ਕੱਢਿਆ ਤੂੰ ਤਮੀਜ਼ ਨਾਲ ਗੱਲ ਕਰ ਸਕਦਾ ਕਿਨੂੰ ਤੈਨੂੰ ਕੋਈ ਗਲਤ ਤਮੀਜ਼ ਨਾਲ ਗੱਲ ਕਰ ਰਿਹਾ ਤੂੰ ਕਿੱਦਾਂ ਬੋਲਦਾ ਹੈ ਉਹਨੂੰ ਕੋਈ ਫਾਲਤੂ ਗੱਲ ਕਰੀ ਯਾਰ ਅਸੀਂ ਐਂ ਦੱਸ ਕਿਹਾ ਕਿ ਤੈਨੂੰ ਬੋਲ ਤੁਸੀਂ ਸਭ ਕੁਝ ਕਹਿੰਦੇ ਹੋ ਬੁਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਕਿਨੂੰ ਬੋਲਿਆ ਕੁਛ ਮਤ ਬੋਲੋ ਦੱਸੋ ਮੈਂ ਗੇਟ ਪਾਸ ਆਪਣਾ ਦੇਂਦਾ ਸਭ ਕੁਝ ਦਿੰਦਾ ਮੈਨੂੰ ਕਢਾ ਦਿਓ ਪਲਾਂਟ ਤੋਂ ਬਾਹਰ ਕਢਾਓ ਮੈਂ ਬਰਕਰਾਰ ਇੱਥੇ ਦਾ ਠੀਕ ਆ ਤੇ ਤੂੰ ਬਲਾਉ ਜੀ ਨੂੰ ਬੁਲਾਉਣਾ ਨੰਨਾ ਕੱਢ ਫੇ ਉਹ ਜਿਹੜਾ ਮਰਜੀ ਨੂੰ ਬਲਾਉ ਤੁਸੀਂ ਅਫਸਨਾ ਨੂੰ ਬਲਾਉ ਜੀ ਨੂੰ ਮਰਜੀ ਬਲਾਉ ਦਰਦਾ ਨਹੀਂ ਕਿਸੇ ਤੋਂ ਹੈ ਦਰਦਾ ਨਹੀਂ ਕਿਸੇ ਨਹੀਂ ਦਰਦਾ ਮੈਂ ਕਿਸੇ ਤੋਂ ਆਪਣੇ ਬਾਪ ਤੋਂ ਡਰਦਾ ਜੇ ਮੈਂ ਗਲਤਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ ਜੇ ਮੈਂ ਗਲਤ ਬੋਲ ਰਿਹਾ ਪੁੱਛ ਲਓ ਤਾਂ ਅਫਸਰ ਚਲੇ ਜਾਂਦੇ ਆ ਸਿੱਧੇ ਫੱਦੂ ਆ ਤੂੰ ਕਿਹੜੀ ਕੰਪਨੀ ਆ ਅਕਸਰ ਨੂੰ ਰੋਕੋ ਕਿਹੜੀ ਕੰਪਨੀ ਕਹਿੰਦੀ ਬਾ ਤੁਸੀਂ ਫੋਟੋਆਂ ਲਾਓ ਲੱਭੋ ਕਿਹੜੇ ਕੰਤੇ ਤੋਂ ਕੰਮ ਕਿਹੜੀ ਦਾ ਮੈਂ ਕੰਪਨੀ ਦਾ ਬਸ ਤੁਸੀਂ ਲੱਭੋ ਜਿਹਨੂੰ ਲੱਭਣਾ ਮੈਂ ਨਹੀਂ ਨਾ ਕਸਾਂ ਇਹ ਅਫਸਰ ਜਾ ਰਹੇ ਇਨਾਂ ਨੂੰ ਰੋਕੋ ਐ ਚਾਸੀ ਫੱਦੂ ਆ ਹ ਅਕਸਰ ਜਾਂਦੇ ਆ ਪੈਂਚੋ ਲੱਖ ਲੱਖ ਡੇ ਡੇ ਲੱਖ ਰੁਪਇਆ ਲਿੰਦੇ ਆ ਹੈ ਅਸੀਂ ਫੋਦੂ ਆ ਕੰਪਨੀ ਕਿਹੜੀ ਬੋਲਦੇ ਕੰਪਨੀ ਮੇਂ ਛੋਟੀ ਕੰਪਨੀ ਚਾ ਦੱਸੋ ਛੋਟੀ ਕੰਪਨੀ ਚ ਹਾਂ ਛੋਟੀ ਕੰਪਨੀ ਚ ਲਾਗੀ ਜਰਾ ਹਾਂ ਲਾਗੀ ਜਰਾ ਕੁਨਾਰ ਸਿੰਘ ਨਾ ਆਏ ਰਾਖ ਪੂਤਾ ਰਾਜਪੂਤ ਹਾਂ ਰਾਖ ਪੂਤਾ ਹਾਂ ਕੋਈ ਗੱਲ ਮੇਰਾ ਬਾਪ ਵੀ ਇੱਥੇ ਲੱਗਿਆ ਜਿਹੜਾ ਪਟਨਾ ਪਟਾ ਦਿਓ ਇਹਨਾਂ ਤੇਰੇ ਹੁਣ ਕੋਈ ਹੋਣੀ ਪੋੜਦੇਂ ਤੇ ਹਾਂ ਬਲਾ ਜਿਹਨੂੰ ਬੁਲਾਉਣਾ ਬੁਲਾਓ ਰੁਕ ਜਾ ਰੁਕ ਅੱਗੇ ਫੱਦੋ ਬੱਤੇ ਇੱਥੇ ਨਹੀਂ ਤੂੰ ਫੱਦਿਆ ਅਕਸਰ ਪੈਚੋ ਗੱਡੀਆਂ ਲੈ ਕੇ ਜਾਂਦੇ ਬੜੀ ਵਧੀਆ ਬੰਦਾ ਤੂੰ ਬੜੀਆ ਬੰਦਾ ਬੜੀਆ ਤਾ ਅੱਜ ਨਹੀਂ 12 ਸਾਲ ਮੈਂ ਜੰਮਿਆ ਇੱਥੇ ਕਿਸੇ ਤੋਂ ਮੰਦਾ ਜਾਣਦਾ ਮੈਨੂੰ ਪਲਾੜਦਾ ਹੂੰ ਤੇਰੀ ਕਿਹੜੀ ਘਟ ਲੱਗੀ ਚੁੱਗੀਆਂ ਤੇ ਮੈਂ ਜੰਮਿਆ ਤੇ ਤੇਰੀ ਘਟ ਘਾਦੀ ਘਾਟ ਘਾਦੀ ਅਫਸਰਾਂ ਨੂੰ ਰੋਕੋ ਦੋ ਵਾਰ ਦੱਸ ਘਾਟ ਦਾ ਅਫਸਰਾਂ ਨੂੰ ਰੋਕੋ ਲੱਭ ਤਕੇ ਬੁਲੀ ਆਤ ਅਫਸਰਾਂ ਨੂੰ ਰੋਕੋ ਬੁਲੀ ਆਤੇ ਆਸ ਤੇ ਹੀ ਬਾਲੂ ਮੈਨੂੰ ਥਾਣੇ ਲੈ ਕੇ ਜਾਣਾ ਚਲੋ ਚਲੋ ਹਾਂ ਥਾਣੇ ਲੈ ਕੇ ਚੱਲੀ ਹੋ ਜਾ ਪਿੱਛੇ ਮੈਂ ਵੀਡੀਓ ਇੱਥੇ ਮੂੰਹ ਵੀ ਚ ਲੱਗਿਆ ਵਾ ਤੁਸੀਂ ਬਣਾਓ ਜਿਹੜਾ ਬਣਾਉਣਾ ਜਾਓ ਜੀ ਲੋ ਸੈਂਡ ਕਰਨਾ ਕਰੋ ਪਿੱਛੇ ਹੋ ਜਾ ਹਾਂ ਮੈਂ ਪਿੱਛੇ ਹੀ ਆ ਪਿੱਛੇ ਹੀ ਆ ਨੰਬਰ ਲੋ ਨੰਬਰ ਲੋਟ ਕਰੋ ਮੇਰਾ ਫੋਨ ਨੰਬਰ ਹੈ ਦੇਖ ਲੋ ਇਹਦੇ ਹਾਂ ਦੇਖ ਲੈ ਤੁਸੀਂ ਹਾਲ ਕੀ ਦਖਣਾ ਹਾਲ ਕਾ ਦਾ ਕਿਆ ਹਾਲ ਹੈ ਹਾਂ ਅਬ ਸਰਬੰਦਿਆਂ ਨੂੰ ਤੂੰ ਰੋਕਦੇ ਨਹੀਂ ਪਹੁੰਚੋ ਜਿਹੜੇ 10-10000 12-10000 ਚ ਲੱਗ ਗਏ ਇਹਨਾਂ ਨੂੰ ਹੀ ਨਾ ਤੇ ਉੱਪਰ ਉੱਤਰ ਰੋਪ ਦਿਖਾ ਦੇਓ ਜੀ ਨੂੰ ਬੁਲਾ ਨਾ ਬੁਲਾਉ ਮੈਂ ਇੱਥੇ ਬੈਠਾ ਹਾਂ ਜਾਓ ਕਾਲ ਲਾ